ਬਦਲਦਾ ਪੰਜਾਬ ਨੂੰ ਲੈ ਕੇ ਸੀਨੀਅਰ ਸੈਕੰਡਰੀ ਸਕੂਲ ਪਬਰੀ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਸਾਲਾਨਾ ਰੱਖਿਆ ਗਿਆ, ਜਿੱਥੇ ਵੀ ਚਾਰ ਦੀਵਾਰੀ ਦੀ ਲੋੜ ਸੀ, ਜਿੱਥੇ ਵੀ ਕਲਾਸਰੂਮ ਦੀ ਲੋੜ ਸੀ, ਜਿੱਥੇ ਵੀ ਲੈਬ ਦੀ ਲੋੜ ਸੀ, ਚਾਹੇ ਉਹ ਵਾਸ਼ਰੂਮ ਟੋਇਲਟਾਂ ਦੀ ਲੋੜ ਸੀ, ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਗਏ।
ਪਟਿਆਲਾ ਜ਼ਿਲ੍ਹੇ ਦੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਦੇ ਵੱਲੋਂ ਹਲਕੇ ਦੇ ਪਿੰਡ ਪਬਰੀ ਵਿਖੇ ਸਰਕਾਰੀ ਸਮਾਰਟ ਸਕੂਲ ਦੇ ਵਿੱਚ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਤਾਂ ਦੱਸ ਦਈਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਕਰੀਬ 42 ਲੱਖ ਰੁਪਏ ਖਰਚ ਕੀਤੇ ਗਏ ਨੇ। ਨਵੇਂ ਕਲਾਸਰੂਮ, ਚਾਰ ਦੀਵਾਰੀ, ਲੈਬ ਤੇ ਹੋਰ ਸਹੂਲਤਾਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਸਕੂਲ ਦੇ ਪ੍ਰਿੰਸੀਪਲ ਮਨਦੀਪ ਸਿੰਘ ਤੇ ਸਮੂਹ ਸਟਾਫ ਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ। ਗੁਰਲਾਲ ਘਨੌਰ ਦਾ ਕਹਿਣਾ ਹੈ ਕਿ ਪਿਛਲੇ 3 ਸਾਲਾਂ ਦੇ ਵਿੱਚ ਲਗਭਗ 98% ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਸਹੂਲਤ ਪਹੁੰਚਾਈ ਗਈ ਹੈ। ਜਿੱਥੇ ਵੀ ਕਲਾਸਰੂਮ, ਵਾਸ਼ਰੂਮ, ਚਾਰ ਦੀਵਾਰੀ ਜਾਂ ਹੋਰ ਕੁਝ ਘੱਟ ਸੀ, ਉਸ ਦੇ ਕੰਮ ਕਰਵਾਏ ਗਏ ਨੇ। ਉਹਨਾਂ ਕਿਹਾ ਕਿ ਜਦੋਂ ਸਕੂਲਾਂ 'ਚ ਜਾ ਕੇ ਵੇਖਦੇ ਨੇ ਤਾਂ ਪੁਰਾਣਾ ਕੰਮ ਵੀ ਚੈੱਕ ਹੋ ਜਾਂਦਾ ਹੈ ਤੇ ਨਵੀਆਂ ਲੋੜਾਂ ਦਾ ਵੀ ਪਤਾ ਲੱਗ ਜਾਂਦਾ ਹੈ। ਬੱਚਿਆਂ ਤੇ ਅਧਿਆਪਕਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨਵੀਆਂ ਜ਼ਰੂਰਤਾਂ ਦੀ ਵੀ ਜਾਣਕਾਰੀ ਲਈ ਹੈ। ਤਾਂ ਉਹ ਸੁਣਦੇ ਹਾਂ ਇਸ ਮੌਕੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਤੇ ਸਕੂਲ ਦੇ ਅਧਿਆਪਕਾਂ ਦਾ ਕੀ ਕੁਝ ਕਹਿਣਾ ਹੈ।
ਜਿਹੜਾ ਉਪਰਾਲਾ ਕੀਤਾ ਗਿਆ ਹੈ, ਅੱਜ ਤੁਸੀਂ ਇੱਥੇ ਆਏ ਹੋ ਮੁੱਖ ਮਹਿਮਾਨ ਬਣ ਕੇ, ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਸੀਨੀਅਰ ਸੈਕੰਡਰੀ ਸਕੂਲ ਪਬਰੀ, ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਨੂੰ ਲੈ ਕੇ ਸੀਨੀਅਰ ਸੈਕੰਡਰੀ ਸਕੂਲ ਪਬਰੀ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਸਾਲਾਨਾ ਰੱਖਿਆ ਗਿਆ, ਜਿਸ ਦੇ ਵਿੱਚ ਜੋ ਕੰਮ ਪਿਛਲੇ 3 ਸਾਲ ਦੇ ਵਿੱਚ ਪਬਰੀ ਦੇ ਵਿੱਚ ਕਰਾਏ ਗਏ, ਸਕੂਲ ਦੇ ਵਿੱਚ ਤਕਰੀਬਨ 42 ਲੱਖ ਰੁਪਏ ਦੇ ਨਾਲ, ਜਿਹਦੇ ਵਿੱਚ 3 ਕਲਾਸਰੂਮ, ਬਾਉਂਡਰੀ ਵਾਲ, ਲੈਬੋਰਟਰੀ, ਇਹ ਸਾਰਾ ਕੰਮ ਜਿਹੜਾ ਕਰਾਇਆ ਗਿਆ ਚੰਗੀ ਸਿੱਖ ਸਹੂਲਤ ਦੇ ਲਈ। ਸੋ ਸਕੂਲ ਦੇ ਪ੍ਰਿੰਸੀਪਲ ਮਨਦੀਪ ਸਿੰਘ ਜੀ ਚੀਮਾ ਸਾਹਿਬ, ਸਮੂਹ ਇਹਨਾਂ ਦਾ ਸਾਰਾ ਸਟਾਫ, ਗ੍ਰਾਮ ਪੰਚਾਇਤ ਪਬਰੀ, ਕਿਉਂ 3 ਸਾਲ ਦੇ ਵਿੱਚ ਬਹੁਤ ਜ਼ਿਆਦਾ ਸਕੂਲਾਂ ਦੇ ਵਿੱਚ, ਤਕਰੀਬਨ 98% ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੇ ਲਈ ਜਿੱਥੇ ਵੀ ਚਾਰ ਦੀਵਾਰੀ ਦੀ ਲੋੜ ਸੀ, ਜਿੱਥੇ ਵੀ ਕਲਾਸਰੂਮ ਦੀ ਲੋੜ ਸੀ, ਜਿੱਥੇ ਵੀ ਲੈਬ ਦੀ ਲੋੜ ਸੀ, ਚਾਹੇ ਉਹ ਵਾਸ਼ਰੂਮ ਟੋਇਲਟਾਂ ਦੀ ਲੋੜ ਸੀ, ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਗਏ। ਇਸ ਦੇ ਨਾਲ ਦੋ ਫਾਇਦੇ ਹੋ ਜਾਂਦੇ ਆ ਕਿ ਨਾਲੇ ਤਾਂ ਜਿਹੜਾ ਕੰਮ ਹੋਇਆ ਉਹ ਚੈੱਕ ਹੋ ਜਾਂਦਾ, ਨਾਲੇ ਜਿਹੜੀ ਨਵੀਂ ਡਿਮਾਂਡ ਜਿਹੜੀ ਆ ਉਹ ਸਕੂਲਾਂ ਦੇ ਵਿੱਚੋਂ ਬੱਚਿਆਂ ਤੋਂ ਮਿਲ ਕੇ, ਪ੍ਰਿੰਸੀਪਲ ਸਾਹਿਬਾਨਾਂ ਨੂੰ ਮਿਲ ਕੇ ਉਹ ਨਵੀਂ ਜਿਹੜੀ ਡਿਮਾਂਡ ਦਾ ਵੀ ਪਤਾ ਲੱਗ ਜਾਂਦਾ।
ਸਰ, ਕਿੰਨੇ ਕੁ ਜਿਹੜੇ ਅੱਜ ਉਦਘਾਟਨ ਕੀਤੇ ਗਏ ਨੇ ਸਕੂਲਾਂ ਦੇ ਵਿੱਚ ਜਿੰਨੇ ਵੀ?
ਤਕਰੀਬਨ ਹਰ ਇੱਕ ਹਲਕੇ ਦੇ ਵਿੱਚ ਕੀਤਾ ਗਿਆ। ਹਲਕੇ ਘਨੌਰ ਦੇ ਵਿੱਚ ਅੱਜ ਦੋ ਉਦਘਾਟਨ ਕੀਤੇ ਗਏ ਨੇ, ਨਰੜੂ ਦੇ ਵਿੱਚ ਤੇ ਪਬਰੀ ਦੇ ਵਿੱਚ, ਦੋਨਾਂ ਦੇ ਵਿੱਚ ਜਿਹੜਾ ਉਦਘਾਟਨ ਅੱਜ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਜਿਹੜੇ ਉਦਘਾਟਨ ਕੀਤੇ ਜਾਣਗੇ, ਕਿਉਂ ਤਕਰੀਬਨ ਕੋਈ ਐਸਾ ਸਕੂਲ ਨਹੀਂ ਜਿੱਥੇ ਆਪਾਂ ਗ੍ਰਾਂਟ ਨਾ ਦਿੱਤੀ ਹੋਵੇ। ਜਿੱਥੇ ਦਿੱਤੀ ਉੱਥੇ ਆਪਾਂ ਜ਼ਰੂਰ ਜਿਹੜਾ ਉਹ ਜਾ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਮੀਡੀਆ ਵਾਲਿਆਂ ਦਾ ਵੀ, ਪਬਰੀ ਵਾਲੀ ਸੰਗਤ ਦਾ ਵੀ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਮੈਂ ਮਨਦੀਪ ਸਿੰਘ ਚੀਮਾ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਬਰੀ, ਡਿਸਟ੍ਰਿਕਟ ਪਟਿਆਲਾ। ਅੱਜ ਸਾਡੇ ਕੋਲ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਾਹਿਬ ਅਤੇ ਸਾਡੇ ਹਲਕੇ ਦੇ ਮਾਨਯੋਗ ਵਿਧਾਇਕ ਸਰਦਾਰ ਗੁਰਲਾਲ ਸਿੰਘ ਜੀ ਘਨੌਰ ਸਕੂਲ ਦੇ ਵਿੱਚ ਬਾਉਂਡਰੀ ਵਾਲ ਨਵੀਂ ਬਣੀ ਹੈ, ਪਲੱਸ ਤਿੰਨ ਕਮਰੇ, ਪਲੱਸ ਇੱਕ ਅਸੀਂ ਹੋਮ ਸਾਇੰਸ ਲੈਬ ਤਿਆਰ ਕੀਤੀ ਹੈ, ਉਹਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਬੈਚ ਵਾਈਜ਼ ਅਲੱਗ-ਅਲੱਗ ਤੌਰ 'ਤੇ ਪ੍ਰਿੰਸੀਪਲਸ ਨੂੰ ਸਿੰਗਾਪੁਰ ਟ੍ਰੇਨਿੰਗ ਲਈ ਭੇਜਿਆ ਸੀ, ਤਾਂ ਮੈਂ ਵੀ ਉਸ ਟ੍ਰੇਨਿੰਗ ਦਾ ਵਿੱਚ ਹਿੱਸੇਦਾਰ ਸੀ। ਤਾਂ ਉਸ ਟ੍ਰੇਨਿੰਗ ਦੇ ਤੋਂ ਬਾਅਦ ਮੈਂ ਇੱਕ ਪ੍ਰੋਜੈਕਟ ਚੂਜ਼ ਕੀਤਾ ਸੀ ਕਿ ਮੈਂ ਆਪਣੇ ਸਕੂਲ 'ਚ ਛੇਵੀਂ ਤੋਂ 12ਵੀਂ ਤੱਕ ਦੇ ਸਾਰੇ ਬੱਚਿਆਂ ਨੂੰ ਜਿਹੜੀ ਹੈ ਹੋਮ ਸਾਇੰਸ ਦੀ ਟ੍ਰੇਨਿੰਗ, ਜਿਹਦੇ ਤਹਿਤ ਬੱਚੇ ਜਿਹੜਾ ਆਪਣਾ ਖਾਣਾ, ਆਪਣਾ ਚਾਹ ਬਾਹਰ ਉਹ ਆਪ ਬਣਾ ਸਕਣ, ਅਤੇ ਇਸੇ ਤਹਿਤ ਸਰਕਾਰ ਵੱਲੋਂ ਕਮਰਾ ਪ੍ਰੋਵਾਈਡ ਕਰਵਾਇਆ ਗਿਆ ਅਤੇ ਹੋਮ ਸਾਇੰਸ ਲੈਬ ਦਾ ਜਿੰਨਾ ਵੀ ਸਮਾਨ ਹੈ ਉਹ ਅਦਰ ਸੋਰਸਿਸ ਤੋਂ ਪ੍ਰੋਵਾਈਡ ਕਰਕੇ ਇੱਕ ਬੈਸਟ ਹੋਮ ਸਾਇੰਸ ਲੈਬ ਜਿਹੜੀ ਹੈ ਉਹ ਬੱਚਿਆਂ ਲਈ ਤਿਆਰ ਕੀਤੀ ਗਈ ਹੈ। ਇਸ ਦੇ ਲਈ ਮੈਂ ਪੰਜਾਬ ਸਰਕਾਰ ਦਾ, ਆਪਣੇ ਹਲਕਾ MLAs ਦਾ ਅਤੇ ਸਮੂਹ ਸਟਾਫ ਦਾ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਇਹ ਸਾਰਾ ਕੰਮ ਜਿਹੜਾ ਉਹ ਸਿਰੇ ਚੜ੍ਹ ਸਕਿਆ, ਅਤੇ ਉਹਨਾਂ ਕੰਪਨੀਆਂ ਦਾ ਜਿਨ੍ਹਾਂ ਕੋਲੋਂ ਮੈਂ ਇਹ ਸਮਾਨ ਖਰੀਦਿਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। Thank you very much.
ਤੇ ਤੁਸੀਂ ਬੱਚਿਆਂ ਨੂੰ ਜਿਹੜਾ ਹੈਗਾ ਇੱਥੇ ਮਤਲਬ ਵੀ ਹਰ ਤਰ੍ਹਾਂ ਦਾ ਖਾਣਾ ਬਣਾਉਣਾ ਸਿਖਾਓਗੇ ਜਾਂ ਕਿਵੇਂ?
ਹਾਂਜੀ, ਮੇਰੇ ਕੋਲ ਹੋਮ ਸਾਇੰਸ ਟੀਚਰ ਨੇ ਜੀ ਸ਼੍ਰੀਮਤੀ ਨਿਸ਼ਾ ਗੋਇਲ ਜੀ, ਅਤੇ ਉਹਨਾਂ ਵੱਲੋਂ ਪਹਿਲਾਂ ਵੀ ਕੋਸ਼ਿਸ਼ ਰਹਿੰਦੀ ਹੈ, ਲੇਕਿਨ ਉਹਨਾਂ ਕੋਲ ਅਜਿਹੀ ਲੈਬ ਜਿਹੜੀ ਸੀ, ਹਾਈਟੈਕ ਲੈਬ ਜਿਹਨੂੰ ਮੈਂ ਕਹਿ ਸਕਦਾ ਕਿ ਉਹ ਉਹਨਾਂ ਕੋਲ ਪ੍ਰੋਵਾਈਡ ਨਹੀਂ ਸੀ। ਅਤੇ ਜਦੋਂ ਸਿੰਗਾਪੁਰ ਗਿਆ ਤਾਂ ਉੱਥੇ ਸਿੰਗਾਪੁਰ ਦਾ ਜਦੋਂ ਕਲਚਰ ਦੇਖਿਆ ਕਿ ਉਸ ਸਕੂਲਾਂ ਦੇ ਵਿੱਚ ਸਾਰੇ ਬੱਚਿਆਂ ਨੂੰ ਕੁਕਿੰਗ ਸਿਖਾਉਂਦੇ ਨੇ, ਤਾਂ ਉੱਥੋਂ ਮੋਟੀਵੇਟ ਹੋ ਕੇ ਮੈਂ ਆਪਣੇ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਮੈਂ ਜਿਹੜੀ ਹੋਮ ਸਾਇੰਸ ਦੇ ਵਿੱਚ ਪਰਫੈਕਟ ਕਰਨਾ ਚਾਹੁੰਦਾ, ਤਾਂ ਜੋ ਬੱਚੇ ਜਿਹੜੇ ਜਦੋਂ ਬਾਹਰ ਪੜ੍ਹਨ ਜਾਂਦੇ ਨੇ ਤਾਂ ਉਹਨਾਂ ਨੂੰ ਆਪਣੇ ਖਾਣਾ ਬਣਾਉਣ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਨਾ ਆਵੇ।
ਬੱਚਿਆਂ ਨੂੰ ਹੋਰ ਵੀ ਕੀ ਐਕਟੀਵਿਟੀ ਸਿਖਾਈ ਜਾਂਦੀ ਹੈ ਸਕੂਲ ਦੇ ਵਿੱਚ?
ਬੱਚਿਆਂ ਨੂੰ ਜਿੱਥੇ ਅਸੀਂ ਬੈਸਟ ਇਨਫਰਾਸਟਰਕਚਰ ਪ੍ਰੋਵਾਈਡ ਕਰਾ ਰਹੇ ਹਾਂ ਸਰਕਾਰ ਦੀ ਸਹਾਇਤਾ ਦੇ ਨਾਲ, ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਨੇ ਸਕੂਲਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਪਿਛਲੇ ਸਾਲਾਂ ਦੇ ਵਿੱਚ ਬਾਉਂਡਰੀ ਵਾਲ ਦੀ ਗ੍ਰਾਂਟ ਨੀਅਰ ਅਬਾਊਟ ਕੋਈ 14 ਲੱਖ ਰੁਪਈਆ ਸਾਨੂੰ ਜਾਰੀ ਕੀਤਾ ਗਿਆ ਸੀ। ਤਿੰਨ ਕਮਰਿਆਂ ਲਈ 21 ਲੱਖ ਰੁਪਈਆ ਜਾਰੀ ਕੀਤਾ ਗਿਆ ਸੀ। ਇਹ ਹੋਮ ਸਾਇੰਸ ਲੈਬ ਜਿਹੜੀ ਤਿਆਰ ਹੋਈ ਹੈ, ਇਹਦੀ ਕੰਸਟਰਕਸ਼ਨ ਦੇ ਲਈ 7 ਲੱਖ ਰੁਪਈਆ ਤਿਆਰ ਕੀਤਾ ਦਿੱਤਾ ਜਾਰੀ ਕੀਤਾ ਗਿਆ ਸੀ, ਅਤੇ ਜਿਹਦੇ ਤਹਿਤ ਇਨਫਰਾਸਟਰਕਚਰ ਇੰਨਾ ਵਧੀਆ ਸਕੂਲ ਦਾ, ਪ੍ਰਾਈਵੇਟ ਸਕੂਲ ਨਾਲੋਂ ਵੀ ਬੈਟਰ ਸਕੂਲ ਹੈ ਇਹ। ਇਹ ਸਕੂਲ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਹਰੇਕ ਕਮਰੇ ਦੇ ਵਿੱਚ ਪ੍ਰੋਜੈਕਟਰਸ ਲੱਗਿਆ ਹੈ, ਹਰੇਕ ਕਮਰੇ ਦੇ ਵਿੱਚ ਸਪੀਕਰ ਹੈ, ਹਰੇਕ ਕਮਰੇ ਦੇ ਵਿੱਚ ਕੈਮਰਾਜ਼ ਲੱਗਿਆ ਹੋਇਆ ਹੈ, ਵਧੀਆ ਬੈਠਣ ਲਈ ਬੈਂਚਿਸ ਪ੍ਰੋਵਾਈਡ ਕੀਤੇ ਗਏ ਨੇ। ਜਿੱਥੇ ਇਹ ਸਕੂਲ ਪੜ੍ਹਾਈ ਦੇ ਵਿੱਚ ਮੱਲਾਂ ਮਾਰ ਰਿਹਾ, ਉੱਥੇ ਇਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਅੱਗੇ ਹੈ। ਪਿਛਲੇ ਸਾਲ ਦੇ ਵਿੱਚ ਹੀ ਸਾਡੇ ਸਕੂਲ ਦੇ ਦੋ ਬੱਚੇ ਜਿਹੜੇ ਨੇ, ਉਹ ਇੰਡੀਆ ਟੀਮ ਵਿੱਚ ਖੇਡ ਕੇ ਆਏ ਨੇ। ਇੱਕ ਬੱਚਾ ਜਿਹੜਾ ਹੈ ਉਹ ਵਾਲੀਬਾਲ ਦੇ ਵਿੱਚ ਇੰਡੀਆ ਟੀਮ ਦੇ ਵੱਲੋਂ ਖੇਡਿਆ ਅਤੇ ਇੱਕ ਬੱਚਾ ਜਿਹੜਾ ਉਹ ਸਾਡਾ ਕਰਾਸ ਦੇ ਵਿੱਚ ਮੰਗੋਲੀਆ ਜਿਹੜਾ ਹੈ ਹੁਣ ਪਿੱਛੇ ਜਿਹੇ ਖੇਡ ਕੇ ਆਇਆ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਵਿਕਾਸ ਸ਼ਰਮਾ ਹੈ ਜੀ।
ਸਰ, ਅੱਜ ਤੁਸੀਂ ਸਕੂਲ ਆਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਅੱਜ ਸਕੂਲ ਆਏ ਜਿਹੜੇ
ਅੱਜ ਸਾਨੂੰ ਮੈਂ SBP ਵੱਲੋਂ ਹੈ ਜੀ, ਸਾਡਾ ਇੱਕ ਪ੍ਰੋਜੈਕਟ ਆ ਰਿਹਾ ਇੱਥੇ ਸੀਲ ਇੰਡਸਟਰੀਅਲ ਐਸਟੇਟ ਲਿਮਟਿਡ ਦੇ ਨਾਮ ਤੋਂ। ਰਾਜਪੁਰਾ ਦਾ ਸਭ ਤੋਂ ਵੱਡਾ ਇੰਡਸਟਰੀਅਲ ਹੱਬ ਹੈਗਾ। ਸਾਨੂੰ as a guest of honour ਅੱਜ ਇੱਥੇ ਇਨਵਾਈਟ ਕੀਤਾ ਗਿਆ ਹੈ। ਅੱਜ ਇਹ ਸਕੂਲ ਦੀ ਇਨੋਗ੍ਰੇਸ਼ਨ ਹੈਗੀ ਹੈ ਜੀ, ਅਤੇ ਅਸੀਂ ਇੱਕ ਬਹੁਤ ਓਨਰਡ ਫੀਲ ਕਰਦੇ ਹਾਂ ਕਿ ਇੱਕ ਬਹੁਤ ਅੱਛਾ ਉਪਰਾਲਾ ਪੰਜਾਬ ਸਰਕਾਰ ਦਾ। ਅਤੇ ਐਜ਼ ਏ SBP ਦੀ ਜੇ ਤੁਸੀਂ ਗੱਲ ਕਰੋ, ਅਸੀਂ ਹਮੇਸ਼ਾ ਡੈਡੀਕੇਟਿਡ ਰਹੇ ਹਾਂ ਜੀ ਲੋਕ ਭਲਾਈ ਦੇ ਕੰਮਾਂ 'ਚ, ਕਿਉਂਕਿ ਸਾਡੇ ਮੈਨੇਜਿੰਗ ਡਾਇਰੈਕਟਰ ਦੀ ਵੀ ਇਹੀ ਵਿਜ਼ਨ ਹੈ ਵੀ ਅਸੀਂ ਸਮਾਜ ਨੂੰ ਜਿੰਨਾ ਦੇ ਸਕੀਏ ਉਨਾ ਘੱਟ ਹੈ।
ਸਰ, ਇਹਦੇ ਵਿੱਚ ਜਿਹੜਾ ਤੁਸੀਂ ਚੀਫ ਗੈਸਟ ਦੇ ਤੌਰ ਤੇ ਆਏ ਹੋ, ਤਾਂ ਇਹਦੇ ਵਿੱਚ ਉਹ ਸਕੂਲ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਕਿਹੜੀ ਜਿਹੜੀ ਪੰਜਾਬ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਇਹਦੇ ਤੁਸੀਂ ਇਹਨਾਂ ਨੂੰ ਸਹਿਯੋਗ ਵੀ ਕਰਿਆ ਹੈ, ਤੁਹਾਨੂੰ ਚੀਫ ਗੈਸਟ ਵੀ ਇਨਵਾਈਟ ਕੀਤਾ ਹੈ, ਤਾਂ ਇਹਦੇ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਬਾਰੇ ਵੀ ਇਹਦੇ ਬਾਰੇ ਕੀ ਮਹੱਤਤਾ ਹੈ?
ਜੀ, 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 ਜੀ। ਸਰ, ਸਕੂਲ ਦੀ ਤਾਂ ਹਮੇਸ਼ਾ ਇੱਕੋ ਮਹਾਨਤਾ ਰਹੀ ਹੈ। ਅੱਜ ਜੇ ਮੈਂ ਗੱਲ ਕਰਾਂ ਤਾਂ ਮੈਂ ਇਸ ਸਕੂਲ 'ਚ ਆ ਕੇ 25 ਸਾਲ ਪਿੱਛੇ ਚਲੇ ਗਿਆ ਜੀ। ਕਦੀ ਅਸੀਂ ਵੀ ਸਕੂਲ ਦਾ ਪਾਰਟ ਹੁੰਦੇ ਸੀਗੇ। ਔਰ ਮੈਂ ਇੱਕ ਗੱਲ ਪੰਜਾਬ ਸਰਕਾਰ ਦੀ ਸ਼ਲਾਘਾ ਕਰਾਂਗਾ ਕਿ ਹਮੇਸ਼ਾ ਸਟੂਡੈਂਟ ਨੂੰ ਲੈ ਕੇ, ਯੂਥ ਨੂੰ ਲੈ ਕੇ ਪੰਜਾਬ ਸਰਕਾਰ ਹਮੇਸ਼ਾ ਅੱਗੇ ਚੱਲੀ ਹੈ। ਔਰ ਇਹ ਸਕੂਲ 'ਚ ਆ ਕੇ ਇਹ ਫੀਲ ਹੀ ਨਹੀਂ ਹੋ ਰਿਹਾ ਕਿ ਅਸੀਂ ਗੌਰਮੈਂਟ ਸਕੂਲ 'ਚ ਆਏ ਹਾਂ। ਜਦੋਂ ਆਪਾਂ ਐਂਟਰ ਕੀਤੇ, ਮੈਨੂੰ ਇਹੀ ਫੀਲ ਆਇਆ ਕਿ ਇੱਕ ਬਹੁਤ ਵਧੀਆ ਕੋਈ ਪ੍ਰਾਈਵੇਟ ਸਕੂਲ ਹੋਏਗਾ। ਅੰਦਰ ਆ ਕੇ ਫੀਲ ਹੀ ਨਹੀਂ ਹੁੰਦਾ ਗੌਰਮੈਂਟ ਸਕੂਲ ਹੈ ਜੀ। ਇਹ ਸਾਰਾ ਭਗਵੰਤ ਮਾਨ ਸਰਕਾਰ ਅਤੇ ਸਾਡੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਬੈਂਸ, ਇਹ ਉਹਨਾਂ ਦਾ ਹੀ ਕੰਟਰੀਬਿਊਸ਼ਨ ਹੈ ਜੋ ਅੱਜ ਇੱਥੇ ਬੱਚੇ ਇੰਨੇ ਖੁਸ਼ੀ ਨਾਲ ਔਰ ਇੱਕ ਗਰੋਥ ਦੇ ਵੇ 'ਤੇ ਅੱਗੇ ਵੱਧ ਰਹੇ ਹੈ ਜੀ।